ਮੈਂ ਸੁਖਵਿੰਦਰ ਸਿੰਘ, ਪਿੰਡ ਖੇੜਾ, ਤਹਿਸੀਲ ਫਗਵਾੜਾ ਤੋਂ। ਜ਼ਿਮੀਂਦਾਰ ਭਰਾ ਆਪਣੇ ਪਰਾਲੀ ਨਾ ਸਾੜਨ, ਇਹਨੂੰ ਹੋਰ ਯੂਜ਼ਸ ਦੇ ਵਿੱਚ ਕੰਮ ਲੈਣ, ਪੋਲਿਊਸ਼ਨ ਤੋਂ ਬਚਾਉਣ। ਅਸੀਂ ਤਾਂ ਜੀ 1-2 ਸਾਲ ਤੋਂ ਕਰ ਰਹੇ ਹਾਂ, ਪਰ 2-3 ਸਾਲ ਹੋ ਗਏ ਸਾਨੂੰ ਨਹੀਂ ਅੱਗ ਲਾ ਰਹੇ ਜੀ। ਇਹਦਾ ਫਾਇਦਾ ਆ ਵੀ ਹੁਣ ਮਸ਼ੀਨ ਆ, ਇਹ ਸਾਨੂੰ ਭਾਣੋਕੀ ਸੁਸਾਇਟੀ ਤੋਂ ਪ੍ਰੋਵਾਈਡ ਕਰਾਈ ਆ। ਖੇਤ ਦੇ ਵਿੱਚੋਂ ਪਰਾਲੀ ਸਾਫ਼ ਹੋ ਰਹੀ ਆ, ਅੱਗ ਲਾਉਣ ਦੀ ਲੋੜ ਨਹੀਂ। ਅਸੀਂ ਇਹਨੂੰ ਕੰਮ ਲੈਂਦੇ ਹਾਂ, ਪਸ਼ੂਆਂ ਦੇ ਸਰਦੀ ਆਉਂਦੀ ਆ ਤਾਂ ਨੀਚੇ ਸੱਟ ਦਿੰਦੇ ਹਾਂ, ਜੇ ਪੱਠਾ ਘਟਦਾ ਤਾਂ ਖਵਾ ਸਕਦੇ ਹਾਂ। ਨਾ ਅੱਗ ਲਾਉਂਗੇ ਤਾਂ ਫਾਇਦਾ ਹੀ ਆ, ਸਾੜ ਕੇ ਉਹਦਾ ਕੋਈ ਹੱਲ ਨਹੀਂ।
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਬਲਬੀਰ ਚੰਦ ਜੀ। ਮੈਂ ਦੀ ਭਾਣੋਕੀ ਸਹਿਕਾਰੀ ਖੇਤੀਬਾੜੀ ਬਹੁਮੰਤਵੀ ਸਭਾ ਵਿਖੇ ਡਿਊਟੀ ਨਿਭਾ ਰਿਹਾ ਜੀ। ਇਸ ਵਾਰ ਅਸੀਂ ਬੇਲਰ ਲਿਆ ਸੀ ਕਿਸਾਨਾਂ ਦੀ ਸਹੂਲਤ ਵਾਸਤੇ, ਜੋ ਅਸੀਂ ਬਹੁਤ ਹੀ ਘੱਟ ਰੇਟ ਤੇ ਸਿਰਫ ਤੇਲ ਦਾ ਹੀ ਖਰਚਾ ਲੈ ਰਹੇ ਹਾਂ ਕਿਸਾਨਾਂ ਤੋਂ। ਪਰਾਲੀ ਦੀਆਂ ਗੰਢਾਂ ਬਣਾ ਰਹੇ ਹਾਂ ਜੀ। ਵਧੀਆ ਤਰੀਕੇ ਨਾਲ ਚੱਲ ਰਿਹਾ ਜੀ ਕੰਮ। ਦੁਬਾਰਾ ਤੋਂ ਫਿਰ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਹੀ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਇਹ ਸਕੀਮਾਂ ਸ਼ੁਰੂ ਕੀਤੀਆਂ ਹਨ ਜੀ।
ਲਗਭਗ 37 ਲੱਖ ਏਕੜ ਜਿਹੜਾ ਝੋਨਾ ਹੈ, ਉਹਦੇ ਤੇ ਪਹਿਲਾਂ ਹੀ ਜਿਹੜੇ ਕਿਸਾਨ ਨੇ ਉਹ ਆਪਣੇ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਨਹੀਂ ਲਾਉਂਦੇ। ਤਾਂ ਜਿਹੜੇ 38 ਲੱਖ 39 ਲੱਖ ਜਿਹੜੇ ਰਹਿ ਗਏ, ਉਹਨਾਂ ਵਾਸਤੇ ਅਸੀਂ ਮਸ਼ੀਨਾਂ ਹੀ ਇੰਨੇ ਵੱਡੇ ਪੱਧਰ ਤੇ ਦਈਏ ਕਿ ਉਹ ਜਿਹੜੀ ਪਰਾਲੀ ਹੈ ਉਹਨੂੰ ਖਤਮ ਕਰ ਦਿੱਤਾ ਜਾਵੇ। ਝੋਨੇ ਤੋਂ ਬਾਅਦ ਨਾਲ ਹੀ ਅਸੀਂ ਕਣਕ ਬੀਜਣੀ ਹੁੰਦੀ ਹੈ, ਉਹ ਕਣਕ ਦੇ ਬੀਜਣ ਦੇ ਸਮਾਂ ਨਾ ਲੰਘੇ, ਉਹ ਤੋਂ ਪਹਿਲਾਂ ਪਹਿਲਾਂ ਮਸ਼ੀਨਾਂ ਜਿਹੜੀਆਂ ਨੇ ਉਹ ਉਹਨਾਂ ਨੂੰ ਮਿਲ ਜਾਣ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਲੁਧਿਆਣਾ ਦੇ ਵਿੱਚ ਪੰਜਾਬ NGO ਦਾ ਇੱਕ ਐਕਸਪੋ ਹੋਣ ਜਾ ਰਿਹਾ ਵਾ, ਕੀ ਕੀ ਖਾਸ ਹੋਵੇਗਾ? ਸਾਡੇ ਨਾਲ ਮਨਮੀਤ ਦੀਵਾਨ ਮੌਜੂਦ ਨੇ, ਗੱਲਬਾਤ ਕਰ ਲੈਂਦੇ, ਸਿਟੀ ਨੀਡ ਤੋਂ ਨੇ। ਸਰ, ਕਾਰਪੋਰੇਸ਼ਨ ਦੇ ਨਾਲ ਮਿਲ ਕੇ ਤੁਸੀਂ ਲਗਾਤਾਰ ਕੰਮ ਕਰ ਰਹੇ ਹੋ, ਹੁਣ ਪ੍ਰਸ਼ਾਸਨ ਦੇ ਨਾਲ ਮਿਲ ਕੇ ਇੱਕ ਐਕਸਪੋ ਲਗਾਉਣ ਜਾ ਰਹੇ ਹੋ। ਪੂਰੇ ਪੰਜਾਬ ਭਰ ਦੀ NGO ਇਸ ਐਕਸਪੋ ਦੇ ਵਿੱਚ ਆਉਣ ਵਾਲੀਆਂ ਨੇ। ਕਿਸ ਤਰ੍ਹਾਂ ਦਾ ਐਕਸਪੋ ਹੋਵੇਗਾ, ਕੀ ਖਾਸ ਹੋਵੇਗਾ ਇਸ ਦੇ ਵਿੱਚ?
ਸਰ, ਬੇਸਿਕਲੀ ਸਾਡਾ ਆਬਜੈਕਟਿਵ ਇਹੀ ਹੈ ਕਿ NGOs ਔਰ ਬਹੁਤ ਕੰਮ ਕਰ ਰਹੀ ਹੈ ਗਰਾਊਂਡ ਲੈਵਲ ਤੇ, ਲੇਕਿਨ ਜਦੋਂ ਕੋਈ ਵੱਡਾ ਕ੍ਰਾਈਸਿਸ ਆਉਂਦਾ ਹੈ, ਮੀਡੀਆ ਹਾਈਲਾਈਟ ਹੁੰਦਾ ਹੈ, ਉਦੋਂ ਤਾਂ ਲੋਕ ਜੁੜ ਜਾਂਦੇ ਹੈ, ਪਰ ਅਮੂਮਨ ਤੌਰ ਤੇ ਜਿਹੜੇ ਲੋਕ ਜੁੜਨਾ ਚਾਹੁੰਦੇ ਵੀ ਹੈ ਨਾ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਕਿਹੜਾ NGO ਉਹਨਾਂ ਦੇ ਸ਼ਹਿਰ ਦੇ ਵਿੱਚ ਕੀ ਕੰਮ ਕਰ ਰਿਹਾ। ਸੋ ਮਕਸਦ ਇਹੀ ਹੈ ਕਿ ਵੋਲੰਟੀਅਰਸ ਨੂੰ ਔਰ ਡੋਨਰਸ ਨੂੰ ਜ਼ਿਆਦਾ ਤੋਂ ਜ਼ਿਆਦਾ NGOs ਦੇ ਨਾਲ ਜੋੜਨਾ, that is the prime objective. ਉਹਦੇ ਕਰਕੇ ਅਸੀਂ ਇੱਕ ਐਕਸਪੋ ਦਾ ਪਲਾਨ ਕੀਤਾ ਸਰ ਨਾਲ ਕਿ Ludhiana District Administration is the host official partner. 2 ਦਿਨ ਦਾ ਐਗਜ਼ੀਬਿਸ਼ਨ ਰਹੇਗਾ, ਜਿਹਦੇ 'ਚ ਅਸੀਂ ਸਟਾਲ 100 ਤੋਂ ਵੱਧ ਲਗਾਵਾਂਗੇ, ਜਿਹਦੇ 'ਚ NGOs, institutions, corporates, hospitals ਔਰ ਜਿਹੜੇ ਸੋਸ਼ਲ ਐਂਟਰਪ੍ਰੀਨਿਓਰਸ ਹੈ, ਇਹਨਾਂ ਦੀਆਂ ਕੈਟਾਗਰੀਜ਼ ਬਣਾ ਕੇ ਇਹਨਾਂ ਨੂੰ ਸਟਾਲਸ ਦਿੱਤੇ ਜਾ ਰਹੇ ਹੈ ਔਰ CSR। ਕੋਸ਼ਿਸ਼ ਵੱਧ ਤੋਂ ਵੱਧ ਰਹੇਗੀ ਕਿ ਲੋਕ ਔਰ ਆਰਗੇਨਾਈਜੇਸ਼ਨਸ ਔਰ ਇੰਡਸਟਰੀ ਉੱਥੇ ਵਿਜ਼ਿਟ ਕਰਨ, ਆ ਕੇ ਦੇਖਣ ਕਿ ਗਰਾਊਂਡ ਲੈਵਲ ਤੇ ਕੀ ਕੰਮ ਹੋ ਰਿਹਾ, ਗਵਰਨਮੈਂਟ ਦੀਆਂ ਕਿਹੜੀਆਂ ਸਕੀਮਸ ਚੱਲ ਰਹੀਆਂ, ਤਾਂ ਕਿ ਉਹਨਾਂ ਨੂੰ ਲੋਕਾਂ ਤੱਕ ਲਿਜਾਣ ਦਾ ਇੱਕ ਬੇਸਿਕਲੀ ਪ੍ਰਯਾਸ ਹੈ, ਇੱਕ ਬ੍ਰਿਜ ਅਸੀਂ ਕ੍ਰੀਏਟ ਕਰਨਾ ਚਾਹੁੰਦੇ ਹਾਂ। ਸੋ 31 ਜਨਵਰੀ ਔਰ 1 ਫੈਬਰੂਅਰੀ ਨੂੰ 2 ਦਿਨ ਦਾ ਫੁੱਲ ਟਾਈਮ ਐਕਸਪੋ ਰਹੇਗਾ PAU Ludhiana grounds ਦੇ ਵਿੱਚ ਬੇਸਿਕਲੀ।
ਸਰ, ਇਹ ਕਿਸ ਤਰ੍ਹਾਂ ਇਹ ਹੋਵੇਗਾ? NGO ਕਿੰਨੀਆਂ ਵਿੱਚ ਹੋਣਗੀਆਂ, ਗਵਰਨਮੈਂਟ ਦੇ ਕਿੰਨੇ ਸਟਾਲ ਹੋਣਗੇ, ਹਸਪੀਟਲ ਦੇ ਕਿੰਨੇ ਸਟਾਲ ਹੋਣਗੇ, ਕਿਸ ਤਰ੍ਹਾਂ ਇਹ ਪੂਰਾ ਮੈਨੇਜ ਕੀਤਾ ਗਿਆ?
ਦੇਖੋ, ਇੱਕ ਕੋਰ ਕਮੇਟੀ ਬਣਾਈ ਗਈ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ, ਜਿਹਦੇ 'ਚ ਜਿਸ ਤਰ੍ਹਾਂ ਟੋਟਲ ਜਗ੍ਹਾ ਜਿੰਨੀ ਅਵੇਲੇਬਲ ਹੈ, ਉਹਦੇ 'ਚ 100 ਸਟਾਲਸ ਸਾਡੇ ਲੱਗਣਗੇ। 60 ਸਟਾਲਸ NGOs ਨੂੰ ਐਲੋਕੇਟ ਕੀਤੇ ਗਏ ਹੈ, 10 ਸਟਾਲ ਜਿਹੜੇ ਆ ਕਾਰਪੋਰੇਟਸ ਨੂੰ CSR ਲਈ, 10 ਇੰਸਟੀਟਿਊਸ਼ਨਸ ਨੂੰ ਔਰ 5 ਜਿਹੜੇ ਹੈਗੇ ਆ ਉਹ ਹਸਪੀਟਲਸ ਨੂੰ, 5 ਜਿਹੜੇ ਆ ਉਹ ਸੋਸ਼ਲ ਐਂਟਰਪ੍ਰੀਨਰਸ ਨੂੰ ਔਰ 10 ਸਟਾਲਸ ਜਿਹੜੇ ਆ ਉਹ ਗਵਰਨਮੈਂਟ ਵੈਲਫੇਅਰ ਸਕੀਮਸ ਨੂੰ। ਤੋਂ ਟੋਟਲ 100 ਦੀ ਪ੍ਰੋਵੀਜ਼ਨ ਦੇ ਵਿੱਚ ਇਹ ਸਾਰੀ ਡਿਸਟ੍ਰੀਬਿਊਸ਼ਨ ਹੋਏਗੀ।
ਲਗਾਉਣ ਦਾ ਮਕਸਦ ਕੀ ਹੈਗਾ ਵਾ? ਕਿਹਨੂੰ ਕਿਹਨੂੰ ਸੱਦਾ ਪੱਤਰ ਇਸ ਐਕਸਪੋ ਲਈ ਦਿੱਤਾ ਗਿਆ ਵਾ?
ਦੇਖੋ, ਇੰਡਸਟਰੀ ਐਸੋਸੀਏਸ਼ਨਸ ਜਿਹੜੀਆਂ ਹੈਗੀਆਂ, ਉਹ ਪ੍ਰਸ਼ਾਸਨ ਉਹਨਾਂ ਨੂੰ ਇਨਵਾਈਟ ਕਰ ਰਿਹਾ ਹੈਗਾ ਤੇ ਇੰਸਟੀਟਿਊਸ਼ਨਸ ਨੂੰ ਵੀ ਪ੍ਰਸ਼ਾਸਨ ਇਨਵਾਈਟ ਕਰ ਰਿਹਾ। ਸਾਡਾ ਕੰਮ ਹੈ NGOs ਨੂੰ ਮੋਬਿਲਾਈਜ਼ ਕਰਨਾ, ਉਹਨਾਂ ਨੂੰ ਕਰਨਾ ਤੇ automatically through our network, through our team members ਇਹ ਲੋਕਾਂ ਤੱਕ ਸੱਦੇ ਪਹੁੰਚ ਰਹੇ ਹੈ, ਬਟ ਜਿਹੜਾ ਬੇਸਿਕ ਆਫੀਸ਼ੀਅਲ ਇਨਵਾਈਟ ਹੈ, ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜਾ ਰਿਹਾ ਹੈ।
ਲਗਾਉਣ ਦਾ ਮਕਸਦ ਕੀ ਹੈਗਾ? ਲੋਕਾਂ ਨੂੰ ਅਵੇਅਰ ਕਰਨਾ, NGO ਬਾਰੇ ਪਤਾ ਲੱਗਣਾ ਚਾਹੀਦਾ ਕਿ ਲੋਕਾਂ ਨੂੰ ਕਿਹੜੀ ਕਿਹੜੀ NGO ਕੰਮ ਕਰ ਰਹੀ ਹੈ। ਕੀ ਲਗਾਉਣ ਦਾ ਮਕਸਦ?
ਸਰ, ਦੋ ਮਕਸਦ ਹੈ। ਇੱਕ ਤਾਂ ਇਹ ਹੁੰਦਾ ਕਿ ਪਹਿਲੀ ਗੱਲ ਤਾਂ ਚਲੋ ਅਸੀਂ ਕੁਝ NGOs highlight ਕਰ ਦਿਆਂਗੇ। ਦੂਸਰਾ, ਪੂਰੇ ਸਿਵਲ ਸੁਸਾਇਟੀ ਈਕੋਸਿਸਟਮ ਨੂੰ ਸਟਰੈਂਥਨ ਕਰਨਾ। ਇਹ ਇੱਕ ਵਨ ਟਾਈਮ ਇਵੈਂਟ ਨਹੀਂ ਹੈ, ਇੱਕ ਰੈਗੂਲਰ ਪ੍ਰੈਕਟਿਸ ਹੈ, ਕਿਉਂਕਿ ਅਸੀਂ 60 NGOs ਨੂੰ ਦਿਖਾ ਦਿਆਂਗੇ, ਲੁਧਿਆਣਾ ਇੱਥੇ ਤਾਂ ਭਾਵੇਂ 600 NGOs ਆ ਜਾਣ। ਮਕਸਦ ਇਹ ਹੈ ਕਿ ਲੋਕਾਂ ਨੂੰ ਸਿਵਲ ਸੁਸਾਇਟੀ ਈਕੋਸਿਸਟਮ ਬਾਰੇ ਪਤਾ ਲੱਗੇ ਔਰ ਲੋਕ ਸੁਸਾਇਟੀ ਦੇ ਨਾਲ ਇੱਕ ਮਾਸ ਲੈਵਲ ਤੇ ਜੁੜ ਸਕਣ, ਅੰਡਰ ਪ੍ਰਿਵਿਲੇਜ ਲੋਕਾਂ ਦੀ ਮਦਦ ਕਰ ਸਕਣ, ਆਪਣੇ ਐਨਵਾਇਰਮੈਂਟ ਨੂੰ ਬੈਟਰ ਕਰ ਸਕੀਏ। So basically it's creating a bigger team, bigger ecosystem. That is the main objective. Expo ਦਾ ਇੱਕ ਬਹੁਤ ਛੋਟਾ ਜਿਹਾ, ਉਹਦਾ ਇੱਕ ਛੋਟਾ ਜਿਹਾ ਅੰਗ ਹੈ ਇਸ ਤਰੀਕੇ ਨਾਲ।
ਸਰ, ਜਿਵੇਂ ਪੰਜਾਬ NGO expo ਆ, ਪੰਜਾਬ ਭਰ ਤੋਂ NGO ਆਉਣਗੀਆਂ, ਇਹ ਸਿਲੈਕਸ਼ਨ ਕਿਸ ਤਰ੍ਹਾਂ ਕੀਤੀ ਗਈ ਇਹਨਾਂ ਦੀ? ਕੁਝ ਇਹਦੇ ਬਾਰੇ ਜਾਣਕਾਰੀ।
ਸਰ, ਉਹਦੇ ਲਈ ਸਰ ਨੇ ਪੰਜ ਮੈਂਬਰੀ ਕਮੇਟੀ ਬਣਾਈ ਹੈ, ਕਿਉਂਕਿ ਸਾਨੂੰ ਵੀ ਪਤਾ ਵੀ 60 ਸਟਾਲਸ ਹੈਗੇ ਆ ਤੇ ਨੰਬਰ ਆਫ ਐਪਲੀਕੈਂਟਸ ਬਹੁਤ ਹੋਣਗੇ। ਤੇ ਸਰ ਨੇ ਇੱਕ ਆਫੀਸਰ ਸਾਡੇ ਜਸਦੇਵ ਸੇਖੋਂ ਜੀ ਮਿਊਨਿਸਪਲ ਕਾਰਪੋਰੇਸ਼ਨ ਤੋਂ, ਉਹਨਾਂ ਨੂੰ ਡਿਪਿਊਟ ਕੀਤਾ ਹੈ ਤੇ ਇੱਕ ਅੰਬਰ ਬੰਦੋਪਾਧਿਆ ਜੀ, ਜਿਹੜੇ ਇਹਨਾਂ ਦੇ ਡਿਸਟ੍ਰਿਕਟ ਫੈਲੋ ਆਫੀਸਰ ਹੈ, ਉਹਨਾਂ ਨੂੰ ਡਿਪਿਊਟ ਕੀਤਾ। ਪਲੱਸ ਤਿੰਨ ਮੈਂਬਰ ਜਿਹੜੇ ਹੈ ਉਹ ਸਾਡੇ ਸੋਸ਼ਲ ਸੈਕਟਰ ਦੇ ਵਿੱਚੋਂ ਹੈਗੇ ਆ। ਸੋ ਉਹ ਪੰਜ ਬੰਦੇ ਜਿਹੜੇ ਹੋਣਗੇ, they will scrutinize the applications ਤੇ ਕੋਸ਼ਿਸ਼ ਇਹ ਰਹੇਗੀ ਕਿ ਅਸੀਂ ਉਹਨਾਂ ਨੂੰ ਸੈਕਟਰ ਵਾਈਜ਼ ਡਿਵਾਈਡ ਕਰੀਏ, ਸਿਟੀ ਵਾਈਜ਼ ਡਿਵਾਈਡ ਕਰੀਏ ਔਰ ਜੋ ਉਹਨਾਂ ਦੀਆਂ ਸਟਰੈਂਥਸ ਹੈ, ਜੋ ਪਾਰਟਨਰਸ਼ਿਪ ਓਪਰਚੁਨਿਟੀਜ਼ ਹੈ, ਉਹਦੇ ਬੇਸਿਸ ਤੇ ਉਹਨਾਂ ਨੂੰ ਅਸੀਂ ਸਿਲੈਕਟ ਕਰੀਏ।
ਸਰ, ਇਸ ਤੋਂ ਪਹਿਲਾਂ ਵੀ ਤੁਸੀਂ ਐਕਸਪੋ ਲਗਾ ਚੁੱਕੇ ਹੋ, ਉਹਦਾ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਸੀ? ਉਹ ਵੀ ਪੰਜਾਬ ਭਰ ਦਾ ਐਕਸਪੋ ਸੀਗਾ, ਇਹ ਕਿਸ ਤਰ੍ਹਾਂ ਦਾ ਸੀਗਾ ਉਹ?
ਨਹੀਂ ਸਰ, ਉਹ ਉਦੋਂ ਲੋਕਾਂ ਨੂੰ ਕਨਸੈਪਟ ਬੜਾ ਨਵਾਂ ਨਵਾਂ ਸੀਗਾ। ਸਿਟੀ ਨੀਡਸ ਅਸੀਂ ਸਟਾਰਟ ਹੀ ਕੀਤੀ ਸੀਗੀ। ਉਦੋਂ ਸਰ ਲੁਧਿਆਣੇ ਦੇ ਕੁਝ NGO ਸੀਗੇ, ਅਰਾਊਂਡ 60 NGOs ਦੇ ਸਟਾਲ ਅਸੀਂ ਲਗਾਏ ਸੀਗੇ। ਉਦੋਂ ਪੰਜਾਬ ਦੇ NGOs ਨਹੀਂ ਸੀਗੇ। ਉਸੇ ਦੀ ਇਨਕਰੇਜਮੈਂਟ ਤੋਂ ਬਾਅਦ ਸਾਨੂੰ ਬਾਰ-ਬਾਰ ਬਾਰ-ਬਾਰ ਉਹੀ ਪਾਰਟਨਰਸ ਕਹਿ ਰਹੇ ਹੈ ਵੀ ਸਰ, ਅਸੀਂ ਸੋਚਿਆ ਸੀ ਤੁਸੀਂ ਹਰ ਸਾਲ ਕਰੋਗੇ ਤੇ ਤੁਸੀਂ ਬਸ ਲਾਂਚ ਕਰਕੇ ਛੱਡਤਾ। ਇਸ ਕਰਕੇ ਅਸੀਂ ਉਹਨੂੰ ਦੁਬਾਰਾ ਥੋੜਾ ਹੋਰ ਆਰਗੇਨਾਈਜ਼ ਕਰਕੇ ਬਿਗਰ ਟੀਮ ਦੇ ਨਾਲ ਬਿਗਰ ਸਕੇਲ ਦੇ ਉੱਪਰ ਕਰ ਰਹੇ ਹਾਂ, because ਪਿਛਲੀ ਵਾਰੀ ਰਿਸਪੌਂਸ ਬਹੁਤ ਹੀ ਵਧੀਆ ਸੀਗਾ ਔਰ ਐਤਕੀ ਤਾਂ ਹੁਣ ਸਾਡੇ ਨਾਲ ਇੰਸਟੀਟਿਊਸ਼ਨਸ ਬਹੁਤ ਜੁੜ ਗਏ ਹੈ। ਇਸ ਕਰਕੇ ਵੋਲੰਟੀਅਰਿੰਗ ਓਪਰਚੁਨਿਟੀਜ਼ ਸਾਡੀਆਂ ਜਿਹੜੀਆਂ ਉਹ ਸਾਡੇ ਕੋਲ ਪ੍ਰੈਜ਼ੈਂਟ ਕਰਨ ਵਾਸਤੇ ਵੀ ਬਹੁਤ ਸਾਰੀਆਂ ਹੈਗੀਆਂ।
ਸਰ, ਟਾਈਮਿੰਗ ਕੀ ਰਹੇਗਾ ਇਸ ਬਾਰੇ? ਟਾਈਮਿੰਗ ਥੋੜਾ ਦੱਸ ਦਿਓ।
ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਰਹੇਗਾ ਔਰ ਬਾਕੀ ਜਿਹੜੀ ਪ੍ਰੋਗਰਾਮ ਡਿਟੇਲਸ ਹੈ, ਉਹ ਸਾਰੀਆਂ ਸਾਡੀ ਵੈਬਸਾਈਟ ਤੇ ਰਹਿਣਗੀਆਂ। ਬਾਹਰ ਪੂਰੀ ਐਗਜ਼ੀਬਿਸ਼ਨ ਚੱਲੇਗੀ, ਅੰਦਰ ਨਾਲ ਨਾਲ ਵਰਕਸ਼ਾਪ ਚੱਲਣਗੀਆਂ। ਅੱਠ ਵਰਕਸ਼ਾਪਸ ਹੈ ਡਿਫਰੈਂਟ ਸੈਕਟਰਸ ਦੇ ਉੱਪਰ, ਜਿਸ ਤਰ੍ਹਾਂ ਵੀ ਤੁਸੀਂ CSR ਕਿਸ ਤਰ੍ਹਾਂ ਲੈ ਸਕਦੇ ਹੋ, ਤੁਸੀਂ ਵੋਲੰਟੀਅਰਿੰਗ ਓਪਰਚੁਨਿਟੀਜ਼ ਕਿੱਦਾਂ ਲੈ ਸਕਦੇ ਹੋ, ਐਨਵਾਇਰਮੈਂਟ ਦੇ ਪ੍ਰਤੀ ਜਿਹੜੀਆਂ ਵਰਕਸ਼ਾਪਸ ਹੈ। ਸੋ ਅਲੱਗ-ਅਲੱਗ ਸੈਕਟਰਸ ਦੀਆਂ ਵਰਕਸ਼ਾਪ ਜਿਹੜੀਆਂ ਹੈਗੀਆਂ, ਉਹ ਪੈਰਲਲ ਨਾਲ ਚੱਲਣਗੀਆਂ ਜੀ ਉੱਥੇ।
ਤਾਂ ਬਿਲਕੁਲ ਇਹ ਸਨ ਮਨਮੀਤ ਦੀਵਾਨ, ਜਿਨ੍ਹਾਂ ਨੇ ਦੱਸਿਆ ਕਿ ਇਹ ਐਕਸਪੋ ਜਿਹੜਾ ਵਾ ਹੋਣ ਜਾ ਰਿਹਾ ਵਾ 31 ਜਨਵਰੀ ਅਤੇ 1 ਫਰਵਰੀ ਨੂੰ, ਕਿ ਕਿਸ ਤਰ੍ਹਾਂ ਦਾ ਰਹੇਗਾ, ਉਸ ਦੇ ਬਾਰੇ ਪੂਰੀ ਜਾਣਕਾਰੀ ਜਿਹੜੀ ਉਹਨਾਂ ਨੇ ਸਾਂਝੀ ਕੀਤੀ ਹੈ।